ਸਾਡਾ ਹਾਲ ਇੱਕ ਬਾਪ ਜਿਹੜਾ ਜੂਏ ਵਿੱਚ ਚੰਗੀ ਭਲੀ ਜਾਇਦਾਦ ਬਰਬਾਦ ਕਰ ਦੇ, ਉਹਦੇ ਜੋ ਨੌਜਵਾਨ ਬੱਚਿਆਂ ਨਾਲ ਹੁੰਦਾ, ਉਹ ਸਾਡੀ ਕਾਂਗਰਸ ਨਾਲ ਹੋਇਆ। ਅਠੱਤਰਾਂ ਤੋਂ ਅਠਾਰਾਂ ਤੇ ਆ ਗਏ, ਅਠੱਤਰਾਂ ਤੋਂ ਅਠਾਰਾਂ ਤੇ ਆ ਗਏ। ਤੇ ਇਸੇ ਗੱਲ ਕਾਰਨ ਹੀ ਆ ਜਿਹੜੀ ਤੀਜੀ ਜਮਾਤ ਆਈ ਹੈ, ਇਹਨਾਂ ਨੂੰ ਮੌਕਾ ਮਿਲਿਆ। ਲੋਕ ਸਾਡੇ ਤੋਂ ਵੀ ਪਰੇਸ਼ਾਨ ਸੀ, ਲੋਕ ਅਕਾਲੀ ਦਲ ਤੋਂ ਵੀ ਪਰੇਸ਼ਾਨ ਸੀ। ਅੱਜ ਜਿਸ ਤਰ੍ਹਾਂ ਦੋਨੋਂ ਸਪੀਕਰ ਨਹੀਂ ਕੰਮ ਕਰਦੇ ਆ, ਅਕਾਲੀ ਦਲ ਦਾ ਸੀ, ਇਹ ਸਾਡਾ ਸੀ, ਆ ਤੀਜਾ ਜਿਹੜਾ ਆਪ ਦਾ ਮੇਰੇ ਹੱਥ 'ਚ ਫੜਾ ਕੱਢਿਆ। ਇਹ ਥੋੜਾ ਥੋੜਾ ਰੌਲਾ ਪਾਉਂਦਾ ਤੇ ਵਾਰੇ ਵਾਰੇ ਜਾਈਏ ਮਾਲਵੇ ਵਾਲਿਆਂ ਨੂੰ। ਇਹੋ ਜੀ ਹਨੇਰੀ ਚੱਲੀ, ਇਹੋ ਜੀ ਚੱਲੀ। ਇੱਕ ਤੇ ਸਾਡਾ ਰਾਜਾ ਬਚ ਗਿਆ, ਵੜਿੰਗ ਸਾਹਿਬ ਬਚ ਗਏ, ਇੱਕ ਅਬੋਹਰ ਦੇ ਬਾਰਡਰ ਦੇ ਕੋਲ ਇੱਕ ਉਹ ਇੱਕ ਬਚ ਗਿਆ ਸੀ, ਤੇ ਬਾਕੀ ਤੇ ਸਾਰਾ ਕੰਮ ਹੀ ਸੁਫੜਾ ਸਾਫ਼ ਕਰ ਦਿੱਤਾ। ਉਹ ਵਾਰੇ ਵਾਰੇ ਜਾਈਏ ਕੇਜਰੀਵਾਲ ਤੇਰੇ ਤੇਰੀ ਇਮਾਨਦਾਰੀ ਦੇ ਤੇ ਤੁਹਾਡੇ ਸਾਫ਼ ਸੁਥਰਾ ਰਾਜ ਦੇਣ ਦੇ ਤੌਰ ਤਰੀਕਿਆਂ ਦੇ। ਲਾਈਟ ਬੰਦ ਕੀਤੀ ਗਈ, ਦਸਤਾਰ ਲਾਹ ਕੇ ਟੋਪੀ ਪਾਈ ਗਈ ਉਹਦੇ ਸਿਰ। ਐ ਵੀ ਸਾਡੇ ਵਰਗਾ ਸੀ, ਟੋਪੀ ਵੀ ਛੇਤੀ ਨਹੀਂ ਸੀ ਆਂਦੀ। ਸ਼ਹਿਰ ਚੋਂ ਸਾਈਜ਼ ਵੱਡਾ ਸੀ, ਸਿਰ ਵੱਡਾ ਸੀ, ਸਾਈਜ਼ ਦੀ ਟੋਪੀ ਮੰਗਾਈ, ਪਿਛਲੇ ਬੰਨਿਓਂ ਕੱਢਿਆ। ਤੇ ਪੰਜਵੇਂ ਚੌਥੇ ਦਿਨ ਜਦੋਂ ਸਾਰੀਆਂ ਟੇਪਾਂ ਨਿਕਲਣੀਆਂ ਸ਼ੁਰੂ ਹੋ ਗਈਆਂ, ਆਡੀਓ ਵੀਡੀਓ, ਫਿਰ ਕਿਤੇ ਗ੍ਰਿਫਤਾਰ ਕੀਤਾ। ਅਸੀਂ ਮੈਂ ਸਮਝਦਾ ਇੱਕ ਐਕਸਪੈਰੀਮੈਂਟ ਕੀਤਾ ਜਿਹਦੀ ਬੜੀ ਵੱਡੀ ਕੀਮਤ ਸਾਨੂੰ ਅਦਾ ਕਰਨੀ ਪਈ। ਬਿਲਕੁਲ ਠੀਕ ਹੈ, ਅਕਾਲੀ ਦਲ ਦੀ ਸਰਕਾਰ ਦਸ ਸਾਲ ਤੋਂ ਬਾਅਦ, ਦਸ ਸਾਲ ਇਹ ਤਾਕਤ 'ਚ ਰਹੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਜਿੰਨਾ ਪਰਿਵਾਰ ਸੀ, ਉਹਨਾਂ ਨੇ ਜਿਸ ਕਿਸਮ ਦਾ ਪੰਜਾਬ ਦੇ ਵਿੱਚ ਤੌਰ ਤਰੀਕਾ ਅਪਣਾਇਆ, ਲੋਕਾਂ ਨੇ ਰਿਜੈਕਟ ਕੀਤਾ। ਸਾਡੀ ਪਾਰਟੀ ਨੂੰ ਟਾਈਮ ਦਿੱਤਾ, ਮੌਕਾ ਦਿੱਤਾ। ਮੈਨੂੰ ਯਾਦ ਹੈ, ਮੈਂ ਅਧਿਅਕਸ਼ ਸੀ, ਜਦੋਂ ਅਧਿਅਕਸ਼ਤਾ ਛੱਡੀ ਹੈ, ਪੰਜਾਹ ਹਜ਼ਾਰ ਤੋਂ ਵੱਡਾ ਇਕੱਠ, ਇਤਿਹਾਸਕ ਇਕੱਠ ਬਠਿੰਡੇ ਵਿੱਚ ਹੋਇਆ। ਉਦੋਂ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੂੰ ਲੋੜ ਨਹੀਂ ਸੀ, ਬਟ ਕਿਉਂਕਿ ਦੋ ਵਾਰ ਹਾਰ ਚੁੱਕੇ ਸੀ, ਉਹ ਚਾਂਸ ਨਹੀਂ ਸੀ ਲੈਣਾ ਚਾਹੁੰਦੇ। ਉਹਨਾਂ ਨੂੰ ਕੋਈ ਸਿਆਣਿਆਂ ਨੇ ਰਾਏ ਦਿੱਤੀ, ਗੁਟਕਾ ਸਾਹਿਬ ਹੱਥ 'ਚ ਰੱਖ ਲਿਆ, ਤਲਵੰਡੀ ਸਾਬੋ ਵੱਲ ਮੂੰਹ ਕਰਕੇ ਯਕੀਨ ਦਵਾਇਆ ਕਿ ਫਿਕਰ ਨਾ ਕਰੋ, ਮੈਂ ਚੰਦ ਮਹੀਨਿਆਂ 'ਚ ਨਸ਼ਾ ਦੂਰ ਕਰ। ਹੋ ਸਕਦਾ ਕਰ ਵੀ ਦਿੰਦੇ ਜੇ ਘਰੋਂ ਬਾਹਰ ਨਿਕਲਦੇ। ਪੰਜ ਸਾਲ ਕੈਪਟਨ ਸਾਹਿਬ ਘਰੋਂ ਹੀ ਬਾਹਰ ਨਹੀਂ ਨਿਕਲੇ। ਤੇ ਸਾਡਾ ਹਾਲ ਇੱਕ ਬਾਪ ਜਿਹੜਾ ਜੂਏ ਵਿੱਚ ਚੰਗੀ ਭਲੀ ਜਾਇਦਾਦ ਬਰਬਾਦ ਕਰ ਦੇ, ਉਹਦੇ ਜੋ ਨੌਜਵਾਨ ਬੱਚਿਆਂ ਨਾਲ ਹੁੰਦਾ, ਉਹ ਸਾਡੀ ਕਾਂਗਰਸ ਨਾਲ ਹੋਇਆ। ਅਠੱਤਰਾਂ ਤੋਂ ਅਠਾਰਾਂ ਤੇ ਆ ਗਏ, ਅਠੱਤਰਾਂ ਤੋਂ ਅਠਾਰਾਂ ਤੇ ਆ ਗਏ। ਤੇ ਇਸੇ ਗੱਲ ਕਾਰਨ ਹੀ ਆ ਜਿਹੜੀ ਤੀਜੀ ਜਮਾਤ ਆਈ ਹੈ, ਇਹਨਾਂ ਨੂੰ ਮੌਕਾ ਮਿਲਿਆ। ਲੋਕ ਸਾਡੇ ਤੋਂ ਵੀ ਪਰੇਸ਼ਾਨ ਸੀ, ਲੋਕ ਅਕਾਲੀ ਦਲ ਤੋਂ ਵੀ ਪਰੇਸ਼ਾਨ ਸੀ। ਅੱਜ ਜਿਸ ਤਰ੍ਹਾਂ ਦੋਨੋਂ ਸਪੀਕਰ ਨਹੀਂ ਕੰਮ ਕਰਦੇ ਆ, ਅਕਾਲੀ ਦਲ ਦਾ ਸੀ, ਇਹ ਸਾਡਾ ਸੀ, ਆ ਤੀਜਾ ਜਿਹੜਾ ਆਪ ਦਾ ਹੈ, ਮੇਰੇ ਹੱਥ 'ਚ ਫੜਾ ਕੱਢਿਆ। ਇਹ ਥੋੜਾ ਥੋੜਾ ਰੌਲਾ ਪਾਉਂਦਾ ਤੇ ਵਾਰੇ ਵਾਰੇ ਜਾਈਏ ਮਾਲਵੇ ਵਾਲਿਆਂ ਦੇ। ਇਹੋ ਜੀ ਹਨੇਰੀ ਚੱਲੀ, ਇਹੋ ਜੀ ਚੱਲੀ। ਇੱਕ ਤੇ ਸਾਡਾ ਰਾਜਾ ਬਚ ਗਿਆ, ਵੜਿੰਗ ਸਾਹਿਬ ਬਚ ਗਏ, ਇੱਕ ਅਬੋਹਰ ਦੇ ਬਾਰਡਰ ਦੇ ਕੋਲ ਇੱਕ ਉਹ ਇੱਕ ਬਚ ਗਿਆ ਸੀ, ਤੇ ਬਾਕੀ ਤੇ ਸਾਰਾ ਕੰਮ ਹੀ ਸੁਫੜਾ ਸਾਫ਼ ਕਰ ਦਿੱਤਾ। ਚਾਅ ਲੋਕਾਂ ਨੂੰ ਬੜਾ ਸੀ, ਕਹਿੰਦੇ ਸੀ ਪਿੰਡਾਂ ਦੇ ਵਿਹੜਿਆਂ ਦੇ ਵਿੱਚੋਂ, ਇਹ ਛੋਟੇ ਛੋਟੇ ਕਸਬਿਆਂ ਦੇ ਵਿੱਚੋਂ ਇਹ ਸਰਕਾਰ ਉੱਥੋਂ ਚੱਲੇਗੀ ਤੁਹਾਡੀ ਸੁਣਵਾਈ ਦੇ ਨਾਲ। ਇਮਾਨਦਾਰੀ ਦੀ ਗੱਲ ਕੀਤੀ, ਇੱਕ ਇਮਾਨਦਾਰ ਤੁਹਾਡੇ ਇਸੇ ਮੇਰਾ ਖਿਆਲ ਸ਼ਹਿਰ ਦੇ ਗੁਆਂਢ ਸੀ, ਸਰਕਟ ਹਾਊਸ ਚੋਂ ਫੜਿਆ। ਇੱਕ ਰਤਨ, ਕਈ ਅਨਮੋਲ ਰਤਨ ਨੇ ਇਹਨਾਂ ਕੋਲ, ਕਈ ਅਨਮੋਲ ਰਤਨ, ਇੱਕ ਰਤਨ ਇੱਥੋਂ ਫੜ ਲਿਆ। ਪੰਜ ਸੱਤ ਲੱਖ ਰੁਪਈਆ ਕਦੇ ਇੱਥੇ ਲੈਂਦਾ ਸੀ, ਵਿਜੀਲੈਂਸ ਵਾਲਿਆਂ ਨੇ ਪ੍ਰੋਗਰਾਮ ਬਣਾ ਲਿਆ, ਟਰੈਪ ਲਾ ਕੇ ਫੜ ਲਿਆ। ਫਿਰ ਉੱਤੋਂ ਟੈਲੀਫੋਨ ਆ ਗਿਆ ਇਹਨਾਂ ਦੇ ਆਕਾ ਦਾ ਦਿੱਲੀ ਤੋਂ ਕਿ ਆਪਣਾ ਰਤਨ ਹੈ, ਬਗਾਨਾ ਰਤਨ ਹੁੰਦਾ ਤਾਂ ਕਹਿੰਦੇ ਫੜ ਲਓ, ਇਹ ਆਪਣਾ ਰਤਨ ਹੈ। ਇਹਨਾਂ ਸਾਰਿਆਂ ਨੂੰ ਹਰ ਕੰਮ ਦੀ ਇਜਾਜ਼ਤ ਹੈ, ਤੋ ਆਪਣੇ ਰਤਨ ਨੂੰ ਬਚਾਓ। ਪ੍ਰੈਸ ਪਹੁੰਚ ਗਈ। ਆ ਵੇਖੋ ਜਿਹੜੇ ਬੈਠੇ ਸਾਡੇ ਪ੍ਰੈਸ ਦੇ ਭਰਾ, ਜਿਹਦੇ ਦੁਆਲੇ ਇਹ ਹੋ ਜਾਣ ਉਹਦੀ ਵੀ ਜਾਨ ਸੁਰਖਰੂ ਹੋਣੀ ਮੁਸ਼ਕਲ ਹੋ ਜਾਂਦੀ। ਇਹ ਪਹੁੰਚ ਗਏ, ਛਡਾਣਾ ਐਮਐਲਏ ਮੁਸ਼ਕਲ ਬਣ ਗਿਆ। ਫੇਰ ਵੇਖੋ ਉਸ ਸਰਕਟ ਹਾਊਸ ਦੀਆਂ ਲਾਈਟਾਂ ਬੰਦ ਕੀਤੀਆਂ ਗਈਆਂ। ਉਹ ਵਾਰੇ ਵਾਰੇ ਜਾਈਏ ਕੇਜਰੀਵਾਲ ਤੇਰੇ ਤੇਰੀ ਇਮਾਨਦਾਰੀ ਦੇ ਤੇ ਤੁਹਾਡੇ ਸਾਫ ਸੁਥਰਾ ਰਾਜ ਦੇਣ ਦੇ ਤੌਰ ਤਰੀਕਿਆਂ ਦੇ। ਲਾਈਟ ਬੰਦ ਕੀਤੀ ਗਈ, ਦਸਤਾਰ ਲਾਹ ਕੇ ਟੋਪੀ ਪਾਈ ਗਈ ਉਹਦੇ ਸਿਰ। ਐ ਵੀ ਸਾਡੇ ਵਰਗਾ ਸੀ, ਟੋਪੀ ਵੀ ਛੇਤੀ ਨਹੀਂ ਸੀ ਆਂਦੀ। ਸ਼ਹਿਰ ਚੋਂ ਸਾਈਜ਼ ਵੱਡਾ ਸੀ, ਸਿਰ ਵੱਡਾ ਸੀ, ਸਾਈਜ਼ ਦੀ ਟੋਪੀ ਮੰਗਾਈ, ਪਿਛਲੇ ਬੰਨਿਓਂ ਕੱਢਿਆ। ਤੇ ਪੰਜਵੇਂ ਚੌਥੇ ਦਿਨ ਜਦੋਂ ਸਾਰੀਆਂ ਟੇਪਾਂ ਨਿਕਲਣੀਆਂ ਸ਼ੁਰੂ ਹੋ ਗਈਆਂ, ਆਡੀਓ ਵੀਡੀਓ, ਫਿਰ ਕਿਤੇ ਗ੍ਰਿਫਤਾਰ ਕੀਤਾ। ਇਹ ਸਰਕਾਰ ਦੇ ਖਿਲਾਫ ਤੁਹਾਨੂੰ ਸਾਰਿਆਂ ਨੂੰ ਖੜੇ ਹੋਣਾ ਪਏਗਾ। ਆਉਣ ਵਾਲੀ ਪਾਰਲੀਮੈਂਟ ਜਿਹੜੀਆਂ ਇਲੈਕਸ਼ਨਾਂ ਨੇ ਸੱਤ ਅੱਠ ਮਹੀਨਿਆਂ ਤੋਂ ਬਾਅਦ, ਮੇਰੇ ਵੀਰੋ ਤੇ ਭਰਾਓ ਸੁਣ ਲਓ, ਜੇ ਇਸ ਕੋਹੜ ਨੂੰ ਗਲਿਓਂ ਲਾਹਣਾ, ਮੈਂ ਇਹਨੂੰ ਕੋਹੜ ਸਮਝਦਾ, ਜੇ ਇਸ ਕੋਹੜ ਨੂੰ ਗਲਿਓਂ ਲਾਹਣਾ ਤੇ ਅਸੀਂ ਤੇਰਾਂ ਦੀਆਂ ਤੇਰਾਂ ਪਾਰਲੀਮੈਂਟ ਸੀਟਾਂ ਲੜਨੀਆਂ ਨੇ। ਮੇਰੀ ਚੰਗੀ ਤਰ੍ਹਾਂ ਗੱਲ ਇੱਕ ਸਮਝ ਤੇ ਤਗੜੇ ਹੋ ਕੇ ਉਹ ਬਦਲਾ ਲੈ ਲਓ। ਇੱਕ ਵਾਰ ਤੁਸੀਂ ਮੌਕਾ ਦੇਤਾ, ਤੁਹਾਡੇ ਨਾਲ ਧਰੋਹ ਹੋਇਆ, ਤੁਹਾਡੇ ਨਾਲ ਹੋਇਆ ਧੋਖਾ। ਉਹ ਮੈਨੂੰ ਪਤਾ ਵਿਰੋਧੀ ਧਿਰ ਦਾ ਲੀਡਰ ਹੋਣ ਕਾਰਨ ਦੋ ਵਾਰ ਮੈਂ ਤੁਹਾਡੀ ਵਕਾਲਤ ਕੀਤੀ ਹੈ। ਜਿਹੜੀ ਗੁਲਾਬੀ ਸੁੰਡੀ ਤੁਹਾਡੇ ਨਰਮੇ ਤੇ ਪਈ ਹੈ, ਕਿਸੇ ਨੂੰ ਚੁਆਨੀ ਨਹੀਂ ਇਹਨੇ ਦਿੱਤੀ। ਪਹਿਲੇ ਝੋਨੇ ਦੀ ਫਸਲ ਖਰਾਬ ਹੋਈ, ਸਾਰਿਆਂ ਨੂੰ ਪਹਿਲੇ ਕਣਕ ਆਈ, ਹੁਲ ਗਈ ਕਣਕ, ਪੰਜ ਪੰਜ ਕੁਇੰਟਲ ਝਾੜ ਘਟਿਆ, ਉਹਦਾ ਕੁਝ ਨਹੀਂ ਦਿੱਤਾ।